ਡੱਬੀ ਕਿੱਥੇ ਹੈ? ਡੱਬੀ ਕਿਹਦੇ ਕੋਲ ਹੈ?
ਮੇਰੇ ਕੋਲ ਨਹੀਂ ਹੈਗੀ, ਉੱਥੇ ਪਈ ਆ।
ਹੈਲੋ, ਲਾ ਲਈ ਵੇ?
ਹਾਂਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਔਰ ਹਵਾ ਬਹੁਤ ਹੈ।
ਉਧਰਲੀ ਸਾਈਡ ਖੜ ਕੇ ਲਾਉਣਾ।
ਲਓ ਜੀ, ਆਪਾਂ ਬਰੋਟੇ ਦੀ ਕਰ ਰਹੇ ਹਾਂ ਆਰਤੀ। ਫਿਰ ਉਹ ਕਵੇਲਾ ਹੋ ਜਾਂਦਾ, ਹਨੇਰੇ 'ਚ ਦਿਖਦਾ ਨਹੀਂ ਜੀ ਕੁਛ, ਕਿਉਂਕਿ ਇੱਧਰ ਆਪਣਾ ਵਿਹੜਾ ਕੱਚਾ, ਉਹਦੇ ਕਰਕੇ ਕੁਛ ਉਸਰਾ ਫਿਰ ਔਖਾ ਲੱਗਦਾ। ਆਪਾਂ ਸਾਜਰੀ ਬਰੋਟੇ ਨੂੰ ਬੰਨ ਦੇ ਦਿੰਦੇ ਹਾਂ। ਲਓ ਜੀ, ਚੱਕ ਲਓ ਜੀ। ਜਾਗ ਬਰੋਟਿਆ ਜਾਗ, ਤੇਰੇ ਮੱਥੇ ਲੱਗੇ ਭਾਗ, ਤੇਰੇ ਆਰ ਪਰਿਵਾਰ ਨੂੰ ਸੁਹਾਗ। ਜਾਗ ਬਰੋਟਿਆ ਜਾਗ, ਤੇਰੇ ਮੱਥੇ ਲੱਗੇ ਭਾਗ, ਤੇਰੇ ਚੰਦ ਸੂਰਜ ਨੂੰ ਸੁਹਾਗ। ਜਾਗ ਬਰੋਟਿਆ ਜਾਗ, ਤੇਰੇ ਮੱਥੇ ਲੱਗੇ ਭਾਗ, ਤੇਰੇ ਤਾਰਿਆਂ ਨੂੰ ਸੁਹਾਗ। ਵੇਖਾਂ ਜੀ ਅੱਡੇ
<laughs>
ਲੋ ਬਈ, ਭੋਗ ਲੈ ਲਓ। ਆ ਥੋੜੀ
ਹੱਥ ਗੰਦੇ ਨੇ।
ਫਿਰ ਹੱਥ ਧੋ ਕੇ ਭੋਗ ਲਈ ਜਾਏ, ਥੋੜਾ ਜਿਹਾ ਮੂੰਹ 'ਚ ਪਾ ਦੋ।
मुझे दे दो।
ਲੋ ਜੀ, ਲੋ ਜੀ, ਆਹ ਦਾਦੀ ਹੋਰਾਂ ਨੂੰ ਵੰਡੀਏ। ਚਲੋ। ਲੋ ਜੀ, ਆਪਾਂ ਜਲੇਬੀਆਂ ਦਾ ਭੋਗ ਲਾਇਆ ਜੀ ਆਪਣੇ ਬਰੋਟੇ। ਕੀ ਬਣਾ ਲਈ? ਲੋ ਭਾਈ, ਬਰੋਟੇ ਨੂੰ ਬੰਨ ਦੇਤਾ।
ਪਾਣੀ ਦੇ ਨਾ ਪਾਵਾਂ।
ਮਾੜਾ ਮਾੜਾ ਪਾਇਆ ਕਰ, ਵੱਧ ਪਾਣੀ ਨਾ ਪਾ ਲਿਆ ਕਰ। ਲੋ ਜੀ, ਆਪਾਂ ਬਰੋਟੇ ਨੂੰ ਬੰਨ ਦੇਤਾ। ਆਟਾ ਆਪਾਂ ਆਟਾ ਗੁੰਨ੍ਹਿਆ ਸੀ, ਧਾਰ ਚੋ ਲਏ ਸੀ। ਤੇ ਕੱਲ ਮੈਂ ਬਤਾਊਆਂ ਦਾ ਭੜਥਾ ਬਣਾਇਆ ਸੀ, ਉਹ ਚੋਂ ਸਬਜ਼ੀ ਬਚਦੀ ਹੈ, ਉਹ ਆਪਾਂ ਗਰਮ ਕਰ ਲਾਂਗੇ। ਇੱਧਰ ਥੋੜੇ ਜਿਹੇ ਆਪਣੇ ਕੋਲ ਕਚਰੀਂਡੇ ਸੀਗੇ ਚਾਰ ਪੰਜ, ਆਪਾਂ ਇਹ ਕੱਟ ਲਏ, ਰੋਟੀ ਤੋਂ ਬਾਅਦ ਆਪਾਂ ਇਹਨੂੰ ਤੜਕਾ ਲਗਾਵਾਂਗੇ। ਠੀਕ ਹੈ ਜੀ। ਇੱਧਰ ਪਿਆਜ਼ ਕੱਟ ਕੇ ਮੈਂ ਧੋ ਕੇ ਧਰ ਲਏ।
ਆਪਣੇ ਇੱਕ ਦੀਦੀ ਨੇ ਜੀ ਵਲੌਗਰ ਮਹਿਕ, ਉਹਨਾਂ ਦੇ ਪਰਿਵਾਰ ਕਾਫੀ ਜ਼ਿਆਦਾ ਵੀਡੀਓ ਪਾਉਂਦਾ ਸੀਗਾ ਪਹਿਲਾਂ, ਉਹਦੀ ਸਾਸੂ ਮਾਂ ਵੀ ਪਾਉਂਦੀ ਸੀ, ਉਹ ਵੀ ਪਾਉਂਦੇ ਸੀ ਕੈਨੇਡਾ 'ਚੋਂ। ਉਹਨਾਂ ਨੂੰ ਥੋੜ੍ਹੀ ਡਿਪਰੈਸ਼ਨ ਹੋਈ ਹੋਈ ਹੈ, ਉਹ ਹੁਣ ਕੈਨੇਡਾ ਤੋਂ ਵਾਪਸ ਆ ਕੇ ਇੱਥੇ ਆਪਦਾ ਇਲਾਜ ਕਰਾ ਰਹੇ ਨੇ। ਉਹ ਵਿਚਾਰਿਆਂ ਨੇ ਆਪਣਾ ਚੈਨਲ ਬਣਾ ਲਿਆ ਅਲੱਗ। ਚਲੋ ਘਰ 'ਚ 100 ਪ੍ਰੋਬਲਮ ਹੁੰਦੀਆਂ ਨੇ, ਰੱਬ ਜਾਣੇ, ਆਪਾਂ ਨੂੰ ਇਹ ਨਹੀਂ ਪਤਾ ਬਣਦੀ ਨਹੀਂ ਜਾਂ ਕੀ ਕਾਰਨ ਹੈ। ਪਹਿਲਾਂ ਉਹ ਆਪਣੇ ਸਹੁਰੇ ਪਰਿਵਾਰ ਆਏ ਸੀ, ਹੁਣ ਉਹ ਆਪਣੇ ਰਿਸ਼ਤੇਦਾਰੀ 'ਚ ਨੇ, ਉੱਥੋਂ ਆਪਣਾ ਵਲੌਗ ਬਣਾਉਂਦੇ ਨੇ। ਉਹ ਭੈਣਾਂ ਤੁਹਾਨੂੰ ਇੰਨੇ ਇੰਨੇ ਕਮੈਂਟ ਕਰਦੇ ਆ, ਤੁਹਾਡਾ ਡਿਵੋਰਸ ਹੋ ਗਿਆ ਜੀ, ਤੁਹਾਡਾ ਇਹ ਹੋ ਗਿਆ, ਵੀ ਅਗਲੇ ਦੀ ਪਰਸਨਲ ਲਾਈਫ, ਆਪਾਂ ਨੂੰ ਹੈ ਨਾ ਇਹੋ ਜਿਹੇ ਕਮੈਂਟ ਕਰਨ ਦੀ ਕਿਹੜੀ ਲੋੜ ਹੈ ਵਿਚਾਰੀ ਨੂੰ। ਇੱਕ ਤਾਂ ਉਹ ਪਹਿਲੀ ਪਰੇਸ਼ਾਨ ਹੈ ਨਾ, ਇੱਕ ਆਪਾਂ ਪਰੇਸ਼ਾਨ ਕਰੀ ਚੱਲੋ। ਕਈ ਵਾਰ ਅਗਲਾ ਨਹੀਂ ਸੋਸ਼ਲ ਮੀਡੀਆ ਦੱਸ ਸਕਦਾ, 100 ਕਾਰਨ ਹੁੰਦੇ ਨੇ ਹਜੇ ਪਰਿਵਾਰ 'ਚ। ਪਹਿਲੀ ਆਪਾਂ ਉਹਦਾ ਡਿਵੋਰਸ ਤੱਕ ਪਹੁੰਚ ਗਏ ਵੀ ਡਿਵੋਰਸ ਵੀ ਹੋ ਗਿਆ ਮਹਿਕ ਦਾ। ਇਹੋ ਜਿਹੇ ਕਮੈਂਟ ਭੈਣੇ ਕਾਹਤੋਂ ਕਰਦੇ ਹੋ ਤੁਸੀਂ? ਆਪਣੇ ਘਰ 'ਚ ਕੋਈ ਗੱਲ ਹੋ ਜੇ, ਆਪਾਂ ਉਹ YouTube ਤੇ ਦੱਸ ਦਾਂਗੇ ਸਾਡੇ ਘਰ 'ਚ ਆਹ ਰੌਲਾ ਪੈ ਰਿਹਾ ਹੈ ਨਾ। ਇਸੇ ਤਰ੍ਹਾਂ ਵਿਚਾਰੀ ਦੀ ਉਹਦੀ ਲਾਈਫ ਹੈ, ਉਹ ਕਿਵੇਂ ਦੱਸਦੇ ਪਹਿਲੀ? ਕਈ ਵਾਰ ਕੋਈ ਰੌਲਾ ਝਗੜਾ ਹੋ ਕੇ ਵੀ ਨਿਬੜ ਜਾਂਦਾ ਹੁੰਦਾ। ਹੁਣ ਪਹਿਲੀ ਦੱਸਣ ਲੱਗ ਜਾਓ ਮੇਰੀ ਬਣਦੀ ਨਹੀਂ ਜਾਂ ਇਹ ਕਾਰਨ ਹੈ, 100 ਕਾਰਨ ਹੁੰਦੇ ਨੇ। ਕਾਹਤੋਂ ਵਿਚਾਰੀ ਤੁਸੀਂ ਨੈਗੇਟਿਵ ਕਮੈਂਟ ਕਰਦੇ ਹੋ? ਇੱਕ ਪਹਿਲੀ ਡਿਪਰੈਸ਼ਨ 'ਚ ਹੈ, ਇੱਕ ਤੁਸੀਂ ਉੱਤੋਂ ਕਮੈਂਟ ਕਰੀ ਜਾਂਦੀ ਹੋ। ਕਾਰਨ ਉਹ ਦੱਸ ਦੋ ਤਾਂ ਆਪਾਂ ਨੂੰ ਪਤਾ ਲੱਗ ਜੂਗਾ। ਮਹੀਨਾ 20 ਦਿਨ ਦਾ ਵੇਟ ਕਰੋ। ਹਜੇ ਤਾਂ ਉਹਨੇ ਹੁਣੇ ਚੈਨਲ ਬਣਾਇਆ, ਹੁਣੇ ਉਹ ਵੀਡੀਓ ਪਾਉਣ ਲੱਗੀ ਹੈ। ਤੁਸੀਂ ਤਾਂ ਉਹਨੂੰ ਇੰਨੇ ਕਮੈਂਟ ਕਰਤੇ, ਕੋਈ ਕਹਿੰਦਾ ਤਲਾਕ ਹੋ ਗਿਆ ਜੀ, ਕੋਈ ਕਹਿੰਦਾ ਬੱਚਾ ਨਹੀਂ ਚਾਹੁੰਦੇ ਤੇ ਉਹ। ਪਹਿਲੀ ਨਾ ਭੈਣੇ ਕਮੈਂਟ ਕਰੋ। ਕੱਲ੍ਹ ਉਹਦੇ ਭੂਆ ਜੀ ਫੁੱਫੜ ਜੀ ਆਏ ਸੀ, ਉਹਨੂੰ ਮਿਲ ਕੇ ਗਏ ਨੇ। ਅਗਲੇ ਦੇ 100 ਕਾਰਨ ਹੁੰਦੇ ਨੇ ਨਾ, ਉਹ ਦੱਸ ਦੂ ਚੈਨਲ ਬਣਾ ਲਿਆ, ਫਿਰ ਦੱਸੂ ਵੀ। ਚੱਲ ਕਈ ਵਾਰ ਅਗਲੇ ਦੀ ਬਣਨ ਵੀ ਲੱਗ ਸਕਦੀ ਹੈ ਆਪਦੇ ਸਹੁਰੇ ਪਰਿਵਾਰ ਨਾਲ, ਉੱਥੇ ਜਾ ਵੀ ਸਕਦੇ ਹੋ ਵਾਪਸ। ਹੋ ਸਕਦਾ ਨਾ ਵੀ, ਆਪਾਂ ਨੂੰ ਕੁਝ ਨਹੀਂ ਪਤਾ ਹਜੇ। ਪਹਿਲੀ ਵਿਚਾਰੀ ਨੈਗੇਟਿਵ ਕਮੈਂਟ ਕਰ ਕਰਕੇ ਪਰੇਸ਼ਾਨ ਨਾ ਨਾ ਕਰੋ। ਉਹ ਕਹਿੰਦੀ ਫਿਰ ਫਿਰ ਮੈਨੂੰ ਡਿਪਰੈਸ਼ਨ ਹੋ ਜਾਂਦਾ ਜਦ ਮੈਂ ਇਹੋ ਜਿਹੇ ਕਮੈਂਟ ਪੜ੍ਹਦੀ ਹਾਂ, ਫਿਰ ਫਿਰ ਮੈਨੂੰ ਟੈਨਸ਼ਨ ਹੋ ਜਾਂਦੀ ਵੀ ਮੈਨੂੰ ਐਂ ਕਾਹਤੋਂ ਭੈਣਾਂ ਕਮੈਂਟ ਕਰਨ ਲੱਗ ਗਈਆਂ। ਹਰ ਇੱਕ ਬੰਦਾ ਜੀ ਆਪਣੀ ਪਰਸਨਲ ਲਾਈਫ ਪਹਿਲੀ ਕਿਵੇਂ ਦੱਸਦੇ ਹਨਾ। ਭੈਣ ਕਾਹਲੀ ਨਾ ਕਰੋ, ਵਿਚਾਰੀ ਮੈਂ ਇੱਕ ਦੱਸ ਦੂਗੀ ਹਨਾ। ਅਗਲੇ ਦੇ ਘਰ ਦੀਆਂ ਪ੍ਰੋਬਲਮਾਂ 100 ਹੁੰਦੀਆਂ ਨੇ। ਇਹ ਤਾਂ ਆਪਾਂ ਨੂੰ ਵੀ ਹੁਣ ਲੱਗੇ ਰਿਹਾ ਨਾ ਵੀ ਉਹਨੇ ਅਲੱਗ ਚੈਨਲ ਬਣਾਇਆ ਜਾਂ ਕੋਈ ਕਾਰਨ ਹੈ ਤਾਂ ਉਹ ਅਲੱਗ ਰਹਿ ਰਹੀ ਹੈ। 100 ਹੈ ਨਾ, ਅਗਲੇ ਦੇ ਘਰ 'ਚ ਗੁੱਸੇ ਗਿਲੇ ਹੋ ਜਾਂਦੇ ਨੇ, ਇਹੋ ਜਿਹੀ ਗੱਲ ਨਹੀਂ ਹੈਗੀ, ਕਿਉਂਕਿ ਉਹ ਡਿਪਰੈਸ਼ਨ 'ਚ ਹੈ ਨਾ। ਆਹ ਡਿਪਰੈਸ਼ਨ ਦਾ ਜਿਹੜਾ ਇਲਾਜ ਹੌਲੀ ਹੌਲੀ ਠੀਕ ਹੁੰਦਾ ਹੁੰਦਾ, ਉਹ ਐਂ ਥੋੜ੍ਹੀ ਮਹੀਨੇ 20 ਦਿਨ 'ਚ ਛੇਤੀ ਠੀਕ ਹੋ ਜੂ। ਮੇਰੇ ਦਾਦੀ ਮਾਂ ਸੀਗੇ, ਉਹਨਾਂ ਨੂੰ ਸੀਗਾ, ਉਹਨਾਂ ਨੂੰ ਅਸੀਂ ਦਵਾਈ ਖਵਾਉਂਦੇ ਸੀਗੇ, ਫੇਰ ਉਹ ਠੀਕ ਹੁੰਦੇ ਸੀ ਕਿਤੇ ਜਾ ਕੇ। ਪਟਿਆਲੇ ਤੋਂ ਉਹਨਾਂ ਦਾ ਇਲਾਜ ਚੱਲਦਾ ਸੀਗਾ। ਐਂ ਥੋੜ੍ਹੀ ਵੀ ਇੱਕ ਦੋ ਵਾਰ ਦਵਾਈ ਲੈਣ ਨਾਲ ਬੰਦਾ ਠੀਕ ਹੋ ਜਾਊਗਾ। ਜਿਵੇਂ ਮੈਂ ਕਹਿ ਰਹੀ, ਮੈਂ ਸਿਰ 'ਚ ਬਿਜਲੀ ਦੀ ਤਰ੍ਹਾਂ ਵੀ ਉਹ ਲਾਉਂਦੇ ਨੇ ਡਾਕਟਰ, ਥੈਰੇਪੀ ਜੀ ਕਰਦੇ ਨੇ, ਥੈਰੇਪੀ ਜੀ, ਉਸੇ ਤਰ੍ਹਾਂ ਮੇਰੀ ਦਾਦੀ ਮਾਂ ਦੇ ਵੀ ਕਰਦੇ ਹੁੰਦੇ ਸੀਗੇ। ਪਟਿਆਲੇ ਡਾਕਟਰ ਸੀਗੇ, ਉਹ ਕਰਦੇ ਸੀ, ਫੇਰ ਉਹ ਠੀਕ ਹੁੰਦੇ ਸੀਗੇ। ਜ਼ਿਆਦਾ ਟੈਨਸ਼ਨ ਹੋ ਜਾਂਦੀ ਨਾ।
ਕੋਈ ਗੱਲ ਨਹੀਂ, ਹੌਲੀ ਹੌਲੀ ਉਹ ਆਪਣੀ ਸਟੋਰੀ ਦੱਸ ਦੂਗੀ ਵੀ ਕੀ ਕਾਰਨ ਹੈ। ਤਾਂ ਕਹਿੰਦੇ ਪਰਮਾਤਮਾ ਕਰੇ ਉਹਨਾਂ ਦੀ ਬਣਨ ਲੱਗ ਜੇ, ਇੰਨਾ ਵਧੀਆ ਪਰਿਵਾਰ ਸੀ। ਚਲੋ ਗੁੱਸੇ ਗਿਲੇ ਹੋ ਜਾਂਦੇ ਨੇ, ਕੋਈ ਗੱਲ ਨਹੀਂ। ਵਾਹਿਗੁਰੂ ਕਰੇ, ਆਪਾਂ ਤਾਂ ਕਹਿੰਦੇ ਛੇਤੀ ਉਹਨਾਂ ਦੀ ਬਣਨ ਲੱਗੇ, ਆਪਣੀ ਫੈਮਿਲੀ 'ਚ ਜਾਵੇ ਉਹ ਵਾਪਸ। ਕੈਨੇਡਾ ਕਹਿੰਦੀ ਉਹ ਮੈਂ ਜਾਣਾ ਹੈ, ਤੇ ਹੁਣ ਛੇਤੀ ਜਾਵੇ ਆਪਦੇ ਪਰਿਵਾਰ ਕੋਲ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਵੀ ਜਲਦੀ ਤੋਂ ਜਲਦੀ ਉਹ ਆਪਦੇ ਪਰਿਵਾਰ 'ਚ ਵਾਪਸ ਜਾਵੇ, ਉਹਨਾਂ ਦੀ ਬਣਨ ਲੱਗ ਜੇ, ਹਨਾ। ਉਹਦਾ ਇਲਾਜ ਵੀ ਹੋ ਜੇ ਵਿਚਾਰੀ ਦਾ। ਇੰਨੀ ਸਾਊ ਕੁੜੀ ਹੈ, ਅੰਮ੍ਰਿਤਧਾਰੀ ਹੈ, ਕੇਸਕੀ ਬੰਨ੍ਹਦੀ ਸੀ, ਹਨਾ। ਵੈਸੇ ਕੋਈ ਜਾਣ ਕੇ ਤਾਂ ਨਹੀਂ ਕਰਦਾ ਹੁੰਦਾ ਵੀ ਮੈਂ ਇਸ ਤਰ੍ਹਾਂ ਡਿਪਰੈਸ਼ਨ 'ਚ ਆ, ਉਹ ਆਪਦੇ ਮੂੰਹੋਂ ਦੱਸ ਰਹੇ ਮੈਨੂੰ ਡਿਪਰੈਸ਼ਨ ਹੈ। ਭੈਣਾਂ ਉਹਦੀਆਂ ਹੱਸ ਹੱਸ ਕੇ ਗੱਲਾਂ ਕਰਦੀਆਂ ਨੇ ਵੀ ਲੈ ਸਾਡੀ ਮਹਿਕ, ਉਹਨੇ ਚੈਨਲ ਬਣਾ ਲਿਆ, ਚੈਨਲ ਬਣਾ ਲਿਆ, ਚੱਲ ਤਾਂ ਕੀ ਹੋ ਗਿਆ, ਹਨਾ। ਆਪਣਾ ਕਿਹੜਾ ਜੀ ਨਹੀਂ ਕਰਦਾ ਸੀ ਆਪਾਂ ਬਣਾਈਏ, ਉਹਨੇ ਬਣਾ ਲਿਆ। ਭੈਣੇ ਐ ਨਾ ਕਰਿਆ ਕਰੋ ਵਿਚਾਰੀ ਨੂੰ, ਜੇ ਆਪਾਂ ਕੋਈ ਹਿੰਮਤ ਨਹੀਂ ਦੇ ਸਕਦੇ, ਦੁੱਖ ਵੀ ਨਾ ਦੇਵੋ, ਹਨਾ। ਲਓ ਜੀ, ਆਪਾਂ ਬਣਾ ਲਈਏ ਰੋਟੀ। ਜੇ ਆਪਾਂ ਜੀ ਮਹਿਕ ਨੂੰ ਮੋਟੀਵੇਟ ਨਹੀਂ ਕਰ ਸਕਦੇ ਤਾਂ ਡੀਮੋਟੀਵੇਟ ਵੀ ਨਾ ਕਰੋ ਵਿਚਾਰੀ ਨੂੰ, ਹਨਾ। ਆਪਾਂ ਉਹਨੂੰ ਹੌਸਲਾ ਦੇਵੋ ਸਮਾਂ ਤੇ ਵੀ ਜਲਦੀ ਭੈਣ ਤੂੰ ਠੀਕ ਹੋ ਜਾਏਗੀ, ਹਨਾ, ਆਪਦੇ ਪਰਿਵਾਰ 'ਚ ਜਾਵੇਂਗੀ, ਕਿਉਂਕਿ ਉਹਦਾ ਇਲਾਜ ਚੱਲ ਰਿਹਾ ਹੈ। ਆਪਾਂ ਤਾਂ ਇਹੀ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਉਹ ਜਲਦੀ ਠੀਕ ਹੋ ਜੇ ਤੇ ਆਪਣੇ ਪਰਿਵਾਰ 'ਚ ਜਾਵੇ ਜੀ। ਕਾਹਨੂੰ ਆਪਾਂ ਪਹਿਲੀ ਉਹਦੇ ਸੁਪਨੇ ਲੈ ਲਈਏ, ਭੈਣਾਂ ਕਹਿੰਦੇ ਤਲਾਕ ਹੋ ਗਿਆ ਮਹਿਕ ਦਾ, ਪਹਿਲੀ ਕਾਹਤੋਂ ਕਹਿੰਦੀ ਵਿਚਾਰੀ ਤਲਾਕ ਹੋ ਗਿਆ, ਜੇ ਹੋ ਜਾਂਦਾ ਉਹ ਦੱਸਦੀ। ਚਲੋ ਅਗਲੇ ਦੇ ਘਰ ਸੌ ਲੜਾਈ ਝਗੜਾ ਹੁੰਦਾ ਨਾ, ਠੀਕ ਹੋ ਜਾਊਗਾ। ਕਈ ਵਾਰ ਮਹੀਨਾ 2 ਮਹੀਨੇ ਸਾਲ 6 ਮਹੀਨੇ ਲੱਗ ਜਾਂਦੇ ਹੁੰਦੇ ਨੇ ਲੜਾਈ ਝਗੜਿਆਂ ਨੂੰ, ਇਹੋ ਜਿਹੀ ਗੱਲ ਨਹੀਂ ਹੈਗੀ, ਹਨਾ। ਚਲੋ ਜੀ, ਆਪਾਂ ਇਹੀ ਦੁਆ ਕਰਾਂਗੇ ਭੈਣ ਠੀਕ ਹੋ ਜਾਏ ਜਲਦੀ ਜਲਦੀ, ਆਪਣੇ ਪਰਿਵਾਰ 'ਚ ਜਾਵੇ, ਵਧੀਆ ਵਧੀਆ ਵਲੌਗ ਪਾਵੇ। ਅੱਗੇ ਆਪਾਂ ਨੂੰ ਕਿੰਨੇ ਵਧੀਆ ਕੁਕਿੰਗ ਦੇ ਵਲੌਗ ਪਾ ਕੇ ਦਿਖਾਉਂਦੀ ਹੁੰਦੀ, ਕੈਨੇਡਾ ਦੇ ਦਿਖਾਉਂਦੀ ਹੁੰਦੀ ਸੀ, ਹਨਾ।
ਹਾਂਜੀ।
ਕਿੰਨੀ ਸਾਊ ਕੁੜੀ ਹੈ, ਦੇਖਣ ਤੋਂ ਲੱਗ ਰਿਹਾ। ਸਾਡੇ ਨਾਲ ਕਾਲਜ 'ਚ ਪੜ੍ਹਦੀ ਹੁੰਦੀ, ਇਸ ਤਰ੍ਹਾਂ ਦੀ ਇੱਕ ਕੁੜੀ ਸੀ, ਉਹਦਾ ਨਾਮ ਰਿੰਪੀ ਹੁੰਦਾ ਸੀ, ਉਹ ਵੀ ਇਸ ਤਰ੍ਹਾਂ ਕੇਸਕੀ ਬੰਨ੍ਹਦੀ ਸੀ। ਜਮੀ ਮੈਨੂੰ ਉਹਦੇ ਤਰ੍ਹਾਂ ਲੱਗਦੀ ਹੁੰਦੀ, ਜਦ ਮੈਂ ਮਹਿਕ ਦੇ ਵਲੌਗ ਦੇਖਦੀ, ਮੈਨੂੰ ਬਿਲਕੁਲ ਮਹਿਕ ਉਹਦੇ ਵਰਗੀ ਲੱਗਦੀ ਹੈ। ਚਲੋ ਠੀਕ ਹੈ ਜੀ, ਆਪਾਂ ਬਣਾ ਲਈਏ ਰੋਟੀ।